ਮੰਦੇ ਕੰਮ ਛੱਡ ਕੇ ਨਾਮ ਵਾਲੇ ਪਾਸੇ ਆ ਜਾਓ, ਕਿਸੇ ਨੇ ਸਾਥ ਨਹੀਂ ਦੇਣਾ। ਸੁਖ ਮੈਂ ਆਨ ਬਹੁਤ ਮਿਲ ਬੈਠਤ ਰਹਿਤ ਚਹੁੰ ਦਿਸ ਘੇਰਾ, ਬਿਪਤ ਪਰੀ ਸਭ ਹੀ ਸੰਗ ਛਾੜਤ ਕੋਊ ਨਾ ਆਵਤ ਨੇਰਾ। ਸੋ ਜਦੋਂ ਸੁੱਖ ਹੁੰਦਾ ਫਿਰ ਸਾਰੇ ਨੇੜੇ ਨੇੜੇ ਹੋ ਕੇ ਬਹਿੰਦੇ, ਇਹਦੇ ਕੋਲ ਮਾਇਆ, ਦੋ ਪੈਸੇ ਆਪਣੀ ਵੀ ਮਦਦ ਕਰ ਦੇਗਾ। ਸੁੱਖ ਦੇ ਵਿੱਚ ਬਹਿੰਦੇ ਨੇੜੇ ਆ ਕੇ, ਜਦੋਂ ਤੁਹਾਡੇ ਤੇ ਵਿਪਤਾ ਪੈਣੀ ਹੈ ਨਾ, ਕਿਸੇ ਨੇ ਨੇੜੇ ਨਹੀਂ ਆਉਣਾ ਗੁਰੂ ਤੋਂ ਬਿਨਾਂ। ਇੱਕ ਜਿਨ੍ਹਾਂ ਰਿਸ਼ਤੇਦਾਰਾਂ ਪਿੱਛੇ ਮੰਦੇ ਕੰਮ ਕਰਦੇ ਆ, ਉਹਨਾਂ ਰਿਸ਼ਤੇਦਾਰਾਂ ਨੇ ਨੇੜੇ ਨਹੀਂ ਲੱਗਣਾ। ਮਹਾਰਾਜ ਕਹਿੰਦੇ, ਪਾਪ ਕਮਾਵੰਦਿਆਂ ਤੇਰਾ ਕੋਈ ਨਾ ਬੇਲੀ ਰਾਮ। ਲੇਖਾ ਤੈਨੂੰ ਕੱਲੇ ਨੂੰ ਦੇਣਾ ਪੈਣਾ, ਲੇਖਾ ਤਾਂ ਕੱਲੇ ਦਾ। ਇਸ ਕਰਕੇ ਬੰਦੇ ਨੂੰ ਹੁਣੇ ਤੋਂ ਹੀ ਸੋਚ ਲੈਣਾ ਚਾਹੀਦਾ ਵੀ ਸਮੇਂ ਦਾ ਕੋਈ ਪਤਾ ਨਹੀਂ। ਕਹਾਂ ਵਿਸਾਸਾ ਇਸ ਭਾਂਡੇ ਕਾ, ਇਤਨਕ ਲਾਗੇ ਠਣਕਾ। ਇਹ ਤਾਂ ਠਣਕੇ ਦੀ ਗੱਲ ਆ, ਸਾਹ ਆਵੇ ਨਾ ਆਵੇ। ਇਹ ਜਿਹੜਾ ਆਪਾਂ ਬੈਠੇ ਸਤਸੰਗ ਕਰ ਰਹੇ ਆ, ਗੁਰੂ ਨਾਨਕ ਸਾਹਿਬ ਦੀ ਕਿਰਪਾ। ਗੱਜ ਕੇ ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਸਾਹ ਦਾ ਕੋਈ ਪਤਾ ਨਹੀਂ, ਆਵੇ ਨਾ ਆਵੇ। ਇਹ ਤਾਂ ਗੁਰੂ ਦੀ ਕਿਰਪਾ ਹੈ, ਗੁਰੂ ਨਾਨਕ ਸਾਹਿਬ ਦੀ ਮਿਹਰ ਹੈ। ਉਹਨਾਂ ਨੇ ਆਪਣੇ ਤੇ ਕਿਰਪਾ ਕੀਤੀ ਹੈ ਤਾਂ ਆਪਾਂ ਸਤਸੰਗ ਕਰ ਰਹੇ ਹਾਂ। ਇਸ ਕਰਕੇ ਪਾਪ ਕਰਮਾਂ ਨੂੰ ਛੱਡ ਕੇ, ਮੰਦੇ ਕਰਮਾਂ ਨੂੰ ਛੱਡ ਕੇ ਨਾਮ ਵਾਲੇ ਪਾਸੇ ਲੱਗੋ। ਮੂਲ ਮੰਤਰ ਸਾਹਿਬ ਜਪੋ। ਜੇ ਮੂਲ ਮੰਤਰ ਸਾਹਿਬ ਨਹੀਂ ਲਿਆ, ਲੈ ਲਓ। ਗੁਰੂ ਗ੍ਰੰਥ ਸਾਹਿਬ ਨਾਲ ਜੁੜੋ, ਆਪਣਾ ਆਪ ਦੁਨੀਆ ਤੋਂ ਸਵਾਰ ਕੇ ਜਾਓ। ਸਾਧ ਸੰਗਤ, ਇਹ ਸੋਚੋ ਵੀ ਜੇ ਆਪਾਂ ਜੁੜ ਗਏ ਨਾ ਮੂਲ ਮੰਤਰ ਦੇ ਨਾਲ, ਆਪਣੇ ਜੁੜਨ ਦੇ ਨਾਲ 21 ਕੁਲਾਂ ਦਾ ਉਧਾਰ ਹੋ ਜਾਣਾ, ਆਪਣੇ ਜਿਹੜਾ ਪਰਿਵਾਰ ਹੈ ਉਹਦਾ ਵੀ ਉਧਾਰ ਹੋ ਜਾਣਾ। ਗੱਜ ਕੇ ਆਖੋ ਸਤਨਾਮ
ਸ੍ਰੀ ਵਾਹਿਗੁਰੂ।